ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੇ ਕਿੱਸੇ ਦੇ ਵਿੱਚ ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਇਹ ਬਾਈ ਦਾ ਨਾਮ ਆ ਵਿੱਕੀ ਰਾਜਪੂਤ। ਇਹਨਾਂ ਦਾ ਕਿੱਸਾ ਮੈਂ ਪਹਿਲਾਂ ਵੀ ਕਾਫੀ ਦੇਰ ਪਹਿਲਾਂ ਮੈਂ ਸਾਂਝਾ ਕਰ ਚੁੱਕਿਆ। ਰਾਜਪੁਰੇ ਦੇ ਰਹਿਣ ਵਾਲੇ ਨੇ। ਜਦੋਂ ਦਾ ਇਹ ਕਿੱਸਾ ਆ, ਜਿਵੇਂ ਕਿ ਹੁਣ ਨਵਾਂ ਸਾਲ ਆ ਰਿਹਾ ਆ ਤੇ ਇਹ ਕਿੱਸਾ ਵੀ ਨਵੇਂ ਸਾਲ ਦੇ ਨਾਲ ਜੁੜਿਆ ਹੋਇਆ ਆ। ਕਹਿੰਦੇ 31 ਦਸੰਬਰ ਨੂੰ ਮੈਂ ਤੇ ਮੇਰੇ ਨਾਲ ਮੇਰਾ ਇੱਕ ਫਰੈਂਡ, ਅਸੀਂ ਰਾਜਪੁਰੇ ਤੋਂ ਚੱਲੇ nakodar darbar ਵਾਸਤੇ ਟ੍ਰੇਨ ਦੇ ਵਿੱਚ। ਜਲੰਧਰ ਸਟੇਸ਼ਨ ਤੇ ਪਹੁੰਚੇ ਤਾਂ ਅਸੀਂ ਉੱਥੇ ਲਗਭਗ 11 ਜਾਣੇ ਹੋ ਚੁੱਕੇ ਸੀ ਜਿਹੜੇ ਦਰਬਾਰ ਜਾਣ ਵਾਲੇ ਸੀ। ਉੱਥੋਂ ਅਸੀਂ ਆਟੋ ਕੀਤਾ, ਰਾਤ ਦੇ 10, 10:30 ਵਜੇ ਦਾ ਟਾਈਮ ਸੀ। ਆਟੋ ਦੇ ਵਿੱਚ ਬੈਠੇ ਹਾਂ ਦਰਬਾਰ ਜਾਣ ਵਾਸਤੇ ਤੇ ਆਟੋ ਵਾਲੇ ਨੂੰ ਅਸੀਂ ਕਿਹਾ ਵੀ ਭਾਈ ਸਾਨੂੰ ਦਰਬਾਰ ਲੈ ਜਾ ਵੀਰੇ। ਕਹਿੰਦਾ ਕੋਈ ਗੱਲ ਨਹੀਂ। ਜਾਂਦੇ ਜਾਂਦੇ ਆਟੋ ਵਾਲੇ ਨੇ ਕਹਿੰਦੇ ਮੇਰੇ ਤੋਂ ਮੇਰਾ ਮੋਬਾਈਲ ਮੰਗਿਆ ਕਿ ਭਾਜੀ ਮੇਰੇ ਫੋਨ ਦੇ ਵਿੱਚ ਚਾਰਜ ਮੁੱਕਿਆ ਹੋਇਆ, ਵੀ ਆਪਣਾ ਫੋਨ ਦੇ ਦਿਓ, ਮੈਂ ਘਰੇ ਫੋਨ ਕਰਕੇ ਦੱਸਣਾ ਆ ਵੀ ਮੈਂ ਥੋੜਾ ਲੇਟ ਆਉਂਗਾ। ਕਹਿੰਦੇ ਜੀ ਮੈਂ ਉਹਨੂੰ ਆਪਣਾ ਫੋਨ ਦਿੱਤਾ, ਉਹਨੇ ਘਰੇ ਗੱਲ ਕੀਤੀ, ਗੱਲ ਕਰਕੇ ਫੋਨ ਰੱਖਤਾ। ਦਰਬਾਰ ਪਹੁੰਚ ਗਏ ਜੀ। ਦਰਬਾਰ ਪਹੁੰਚ ਕੇ ਅਸੀਂ ਸਾਰੇ ਜਣੇ ਉਤਰ ਗਏ, ਆਟੋ ਵਾਲਾ ਬਾਈ ਚਲਾ ਗਿਆ। ਜਦੋਂ ਅਸੀਂ ਬਾਹਰ ਦਰਬਾਰ ਤੇ ਖੜੇ, ਸਲਾਮ ਕਰਕੇ ਬੈਠੇ, ਮੇਰਾ ਧਿਆਨ ਗਿਆ ਕਿ ਮੇਰਾ ਫੋਨ ਨਹੀਂ ਹੈਗਾ ਮੇਰੇ ਕੋਲੇ। ਤਾਂ ਕਹਿੰਦੇ ਮੈਨੂੰ ਯਾਦ ਆਇਆ ਕਿ ਮੈਂ ਆਟੋ ਵਾਲੇ ਬਾਈ ਨੂੰ ਫੋਨ ਫੜਾਇਆ ਸੀ ਤਾਂ ਉਹ ਲੈ ਗਿਆ। ਕਹਿੰਦੇ ਟੈਨਸ਼ਨ ਪੈ ਗਈ ਕਿ ਲੈ ਬਈ ਆਟੋ ਵਾਲਾ ਤਾਂ ਫੋਨ ਚੋਰੀ ਕਰਕੇ ਲੈ ਗਿਆ। ਮੈਂ ਸਾਈਂ ਜੀ ਨੂੰ ਕਹਿੰਦੇ ਅਰਦਾਸ ਕਰ ਰਿਹਾ ਕਿ ਸਾਈਂ ਜੀ ਤੁਹਾਡੇ ਦਰਬਾਰ ਆਏ ਆ ਤੇ ਇਧਰੋਂ ਫੋਨ ਚੋਰੀ ਹੋ ਗਿਆ, ਵੀ ਤੁਸੀਂ ਕਿਰਪਾ ਕਰੋ। ਅਸੀਂ ਫੋਨ ਲਾ ਰਹੇ ਆ, ਉਹ ਫੋਨ ਨਹੀਂ ਚੱਕ ਰਿਹਾ ਆਟੋ ਵਾਲਾ। ਤਾਂ ਪੂਰਾ ਪੱਕਾ ਹੋ ਗਿਆ ਕਿ ਫੋਨ ਲੈ ਗਿਆ। ਜਦੋਂ ਕਹਿੰਦੇ ਉਮੀਦ ਹਾਰਤੀ, ਵੀ ਉਮੀਦ ਅਸੀਂ ਛੱਡਤੀ ਵੀ ਹੁਣ ਨਹੀਂ ਫੋਨ ਮਿਲਣਾ, ਬੈਕ ਕਾਲ ਆਈ ਮੇਰੇ ਨੰਬਰ ਤੋਂ। ਤਾਂ ਆਟੋ ਵਾਲਾ ਕਹਿ ਰਿਹਾ ਕਿ ਭਾਜੀ ਤੁਹਾਡਾ ਫੋਨ ਮੇਰੇ ਕੋਲੇ ਆ, ਮੈਂ ਦਰਬਾਰ ਦੇ ਬਾਹਰ ਹੀ ਇੱਕ ਸਾਈਡ ਤੇ ਚਾਹ ਪੀ ਰਿਹਾ ਸੀ, ਮੈਨੂੰ ਪਤਾ ਨਹੀਂ ਲੱਗਿਆ ਫੋਨ ਦਾ, ਸੋ ਮੈਂ ਆ ਰਿਹਾ ਦਰਬਾਰ ਤੇ ਤੁਹਾਨੂੰ ਫੋਨ ਫੜਾ ਕੇ ਜਾਣਾ। ਕਹਿੰਦੇ ਬੜਾ ਚੰਗਾ ਲੱਗਿਆ, ਬੜੀ ਖੁਸ਼ੀ ਹੋਈ ਤੇ ਸਾਈਂ ਜੀ ਦਾ ਸ਼ੁਕਰ ਕੀਤਾ ਕਿ ਸਰਕਾਰ ਅਸੀਂ ਡਰ ਗਏ ਸੀ ਕਿ ਜਿਹੜਾ ਬੰਦਾ ਦਰਬਾਰ ਛੱਡ ਕੇ ਗਿਆ ਤੇ ਉਹੀ ਫੋਨ ਲੈ ਗਿਆ, ਪਰ ਨਹੀਂ, ਜਿਹੜੇ ਸਾਈਂ ਜੀ ਦੇ ਮੁਰੀਦ ਨੇ ਨਾ, ਉਹਨਾਂ ਦੇ ਨਾਲ ਸਾਈਂ ਜੀ ਕਦੇ ਕੁਛ ਮਾੜਾ ਨਹੀਂ ਹੋਣ ਦਿੰਦੇ। ਜੇ ਮਾੜਾ ਹੋ ਰਿਹਾ ਤਾਂ ਉਹਦੇ ਵਿੱਚ ਵੀ ਕੋਈ ਰੀਜ਼ਨ ਹੁੰਦਾ ਆ, ਕੋਈ ਰਾਜ਼ ਹੁੰਦਾ ਆ। ਸੋ ਇਹ ਕਿੱਸਾ ਵਿੱਕੀ ਬਾਈ ਦਾ, ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।